No <laughs> ਮੰਤਿਰਤ ਕਰੋ ਕੀ ਕਹਿਣਾ ਚਾਹੋਗੇ ਅੱਜ ਫਕਰਪਰੀ ਨੂੰ ਪੰਜਾਬ ਲੈ ਲਿਆ ਤੇ ਅਜ ਲਾਲਾ ਕੋਰ ਚ ਪੇਸ਼ ਕਰਾ ਰਹੇ ਹਾਂਜੀ ਇਹ ਕਹਿਣਾ ਚਾਹਾਂਗੇ ਕਿ ਬਹੁਤ ਖੁਸ਼ੀ ਦੀ ਗੱਲ ਹੈ ਕਿ 2 ਸਾਲ ਤੋਂ ਬਾਅਦ ਅੱਜ ਸਾਡੇ ਬੱਚੇ ਸਾਡੀ ਪੰਜਾਬ ਦੀ ਧਰਤੀ ਤੇ ਆਪਣੇ ਗੁਰੂਆਂ ਦੀ ਧਰਤੀ ਤੇ ਪਹੁੰਚ ਰਹੇ ਆ ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ ਆਇਆ ਕਹਿਣਾ ਚਾਹੂੰਗੀ ਕਿ ਹੁਣ ਅੱਗੇ ਬਹੁਤ ਟਾਈਮ ਤੁਸੀਂ ਰੱਖ ਲਿਆ ਹੁਣ ਇਸ ਤੋਂ ਬਾਅਦ ਇਹਨਾਂ ਦੀ ਛੇਤੀ ਛੇਤੀ ਜ਼ਮਾਨਤਾਂ ਕਰਵਾਈਆਂ ਜਾਣ ਕੀਤੀਆਂ ਜਾਣ ਇਹਨਾਂ ਨੂੰ ਘਰਾਂ 'ਚ ਭੇਜਿਆ ਜਾ ਤਾਂ ਜੋ ਪਰਿਵਾਰਾਂ 'ਚ ਜਾ ਕੇ ਆਪਣਾ ਕੰਮ ਕਰੀ ਬੈਠਾ ਜਿਹੜੀ ਐਨਐਸ ਲਗਾਈ ਗਈ ਸੀ ਕਿੰਨੀ ਸਹੀ ਬਿਲਕੁਲ ਗਲਤ ਸੀ ਕਾਰਨ ਕੀ ਬਣ ਰਹੇ ਹਾਂ ਕਾਰਨ ਇਹੋ ਹੀ ਕਿ ਸਿੱਖਾਂ ਦੇ ਨਾਲ ਪੱਕਾ ਆ ਸਾਰੇ ਪਾਸੇ ਅਬਰਤ ਅਬਰਤਪਾਲ ਦਾ ਕਿਹ ਕੀ ਰੋਲ ਅਦਾ ਕਰਨ ਵਾਲਾ ਪਪਲ ਪ੍ਰੀਤ ਸਾਰਾ ਇਹਨਾਂ ਜਗ੍ਹਾ ਦੇ ਉੱਪਰ ਲਾਲ ਘੜਦਾ ਰਿਹਾ ਭਜਾਉਣ ਦੇ ਵਿੱਚ ਵੀ ਪਪਲ ਪ੍ਰੀਤ ਆ ਭਜਾਉਣ ਦੇ ਵਿੱਚ ਇਦਾਂ ਹੈ ਕਿ ਅੱਗੇ ਮੈਂ ਦੱਸਿਆ ਕਿ ਜਦੋਂ ਪੁਲਿਸ ਮਗਰ ਪੈ ਗਈ ਆ ਤੇ ਜੇ ਪੱਪਲ ਦੇ ਨਾਲ ਅੰਮ੍ਰਿਤਪਾਲ ਪੱਪਲ ਪੀਤ ਦੇ ਨਾਲ ਬੈਠਾ ਜਾਂ ਕੋਈ ਹੋਰ ਵੀ ਬੈਠਾ ਹੁੰਦਾ ਤੇ ਫਿਰ ਇਹਨਾਂ ਨੇ ਕਹਿਣਾ ਉਹਦਾ ਹੱਥਿਆ ਸਾਰਾ ਇਸ ਕਰਕੇ ਵੀ ਜਦੋਂ ਇਹਨਾਂ ਨੇ ਨੈੱਟ ਬੰਦ ਕਰ ਦਿੱਤਾ ਸਭ ਤੋਂ ਵੱਡੀ ਗੱਲ ਤੇ ਫਿਰ ਇਹਨਾਂ ਵੀ ਆਪੀ ਪਤਾ ਨਹੀਂ ਕੀ ਕਰ ਸਕਦੇ ਸਰਕਾਰ ਸਾਡੇ ਨਾਲ ਇਸ ਕਰਕੇ ਇਹਨਾਂ ਨੇ ਜਿੱਥੇ ਜਿੱਥੇ ਇਹਨਾਂ ਨੂੰ ਕਿਤੇ ਠਾਰ ਮਿਲੀ ਆ ਉੱਥੇ ਰੁਕੇ ਆ ਕੋਈ ਇੱਥੇ ਕੋਈ ਹੈ ਤੇ ਤੇਚ ਨਹੀਂ ਹੋ ਗਈ ਭਜਾ ਕੇ ਲੈ ਗਏ ਆ ਹਰ ਕੋਈ ਇਨਸਾਨ ਇਦਾਂ ਕਰਦਾ ਕੋਈ ਵੀ ਸਾਡੀ ਇਹਦੀ ਜਗ੍ਹਾ ਤੇ ਕੋਈ ਹੋਰ ਹੋਊਗਾ ਉਹ ਨਹੀਂ ਇਦਾਂ ਕਰੂਗਾ ਯੋ ਮਗਰ ਪੁਲਿਸ 80000 ਫੌਜ ਲੱਗ ਜੇ ਮਗਰ ਬਗੈਰ ਮਤਲਬ ਤੋਂ ਬਿਨਾ ਕਸੂਰ ਖਾਲੀ ਹਥਿਆਰਾਂ ਤੋਂ ਬਿਨਾ ਉਹਨਾਂ ਕੋਈ ਹਥਿਆਰ ਨਹੀਂ ਕੁਝ ਨਹੀਂ ਸਵਾਈ ਗਾਤਰਿਆਂ ਤੋਂ ਤੇ ਫਿਰ ਉਹ ਕੀ ਕਰਨਗੇ ਭੱਜਣਗੇ ਕੀ ਮੰਗ ਕਰਦੇ ਤੁਸੀਂ ਹੁਣ ਮੰਗ ਤਾਂ ਸੇਹੀ ਆ ਕਿ ਛੇਤੀ ਇਹਨਾਂ ਦੀ ਜ਼ਮਾਨਤ ਪਤਾ ਹੀ ਹੈ ਜਿੰਨਾ ਕੋਲ ਕਸੂਰ ਸਾਰਾ ਪਤਾ ਵੀ ਇਹਨਾਂ ਦਾ ਕੋਈ ਕਸੂਰ ਨਹੀਂ ਵੇ ਕਸੂਰ ਆ ਤਾਂ ਇਹਨਾਂ ਦੀ ਜ਼ਮਾਨਤ ਕੀਤੀ ਕਰਵਾਈ ਜਾਵੇ ਮੇਰੇ ਪਤੀ ਆ ਜੀ ਕੀ ਕਰਨਾ ਚਾਹੋਗੇ ਅੱਜ ਉਹਨਾਂ ਨੂੰ ਪੰਜਾਬ ਲੈ ਜਾਂਦਾ ਜਾ ਰਿਹਾ ਹੈ ਗੱਲਬਾਤ ਹੁੰਦੀ ਰਹੀ ਤੁਹਾਡੀ ਪੱਪਲ ਪ੍ਰੀਤ ਨਾਲ ਜੀ ਹਾਂ ਜੀ ਹਫਤੇ ਚ ਦੋ ਵਾਰ ਗੱਲ ਹੁੰਦੀ ਸੀ ਹਾਂਜੀ ਉਹ ਜਿਹੜਾ ਅਸਲਿਕ ਆਕਰਮਣ ਜਿੱਥੇ ਗੜਪੀ ਜਗਤ ਕਿੰਨਾ ਸਹੀ ਸੀ ਇਹ ਬੈਕਗ੍ਰਾਉਂਡ ਬਹੁਤ ਬ੍ਰੀਡ ਜੀ ਪੱਪਲਪ੍ਰੀਤ ਇੱਕ ਪੇਸ਼ੇਵਰ ਜੋਨ ਪੱਤਰਕਾਰ ਸੀ ਤੇ ਇੱਕ ਜੋ ਨਸ਼ਾ ਬੰਦ ਕਰਾਉਂਦੇ ਸੀ ਤੇ ਭਾਈ ਸਾਹਿਬ ਜਦੋਂ ਆਏ ਉਹਨਾਂ ਦੇ ਨਾਲ ਅਮਰਤ ਸ਼ਕਾਉਂਦੇ ਸੀ ਜੋ ਉਹਨਾਂ ਦੇ ਨਾਲ ਜਾਂਦੇ ਸੀ ਬਸ ਇੰਨਾ ਹੀ ਆ ਉਹਨਾਂ ਦਾ ਪਰ ਕਹਿੰਦੇ ਕਿ ਪੱਪਲਪ੍ਰੀਤ ਦੇ ਵੱਲੋਂ ਰੋਲ ਅਦਾ ਕੀਤਾ ਗਿਆ ਭਾਈ ਅਪਰਕੋਲ ਭਜਾਰ ਦੇ ਵੇਖਦੇ ਕਿਤੇ ਸਾਫ ਦੇ ਦੇ ਵੇਖੋ ਜੀ ਜੇ ਕੋਈ ਉਹਨਾਂ ਦਾ ਇਨਕਾਊਂਟਰ ਕਰ ਦਿੰਦਾ ਉਹਨਾਂ ਨੂੰ ਖਤਮ ਕਰ ਦਿੰਦਾ ਉਹਦੇ ਨਾਲੋਂ ਆਪਣਾ ਸੇਫ ਹੋਣਾ ਜ਼ਰੂਰੀ ਆ ਕਿ ਆਪਣਾ ਬਚਾ ਕੀਤਾ ਵਾ ਤੇ ਉਹ ਵਧੀਆ ਹੀ ਆ ਕਿ ਆਪਣਾ ਬਚਾ ਕੀਤਾ ਤੇ ਅੱਜ ਭਾਈ ਸਾਹਿਬ ਸਾਰੇ ਸਿੰਘ ਜਿਹੜੇ ਸਾਡੇ ਚ ਮੌਜੂਦ ਆ ਇਹ ਉਸ ਜੰਤ ਤੇ ਕੁਝ ਵੀ ਕਰ ਸਕਦੇ ਅਸੀਂ ਹਾਂਜੀ ਤੁਸੀਂ ਕੀ ਮਨ ਕਰਦੇ ਮੰਗਦੇ ਦੇਖੋ ਜੀ ਜੋ ਕੁਛ ਐ ਗਲਤੀ ਆ ਅਸੀਂ ਤਾਂ ਕਵਾਂਗੇ ਕਿ ਉਹਨਾਂ ਨੂੰ ਰਿਹਾ ਕਰੋ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ ਉਹਨਾਂ ਨੇ ਕੋਈ ਇਸਾਂ ਦਾ ਕੁਝ ਨਹੀਂ ਕੀਤਾ ਕਿ ਜਿਵੇਂ ਅਸੀਂ 2 ਸਾਲ ਉੱਤੇ ਲਾ ਲੀਏ ਉਹਨੂੰ ਵੀ ਇਸ ਤਰ੍ਹਾਂ ਉਹਨਾਂ ਨੂੰ ਹਵਾ ਬਣਾਇਆ ਜਾ ਰਿਹਾ ਹਾਂਜੀ ਕਿਤੇ ਵੇਲੇ ਕੋਰਟੇ ਲੰਦਾ ਜਾ ਰਿਹਾ ਨੇ ਸਾਨੂੰ ਹਲੇ ਤੱਕ ਕੋਈ ਪਤਾ ਨਹੀਂ ਅਸੀਂ ਤੇ ਆਪਣੇ ਟਾਈਮ ਨਾਲ ਆ ਗਏ ਸੀ ਕਿ ਜਦੋਂ ਵੀ ਕਰਨਗੇ ਸਾਰਾ ਦਿਨ ਚ ਉਦੋਂ ਅਸੀਂ ਦੇਖ ਕੇ ਜਾਵਾਂਗੇ ਹਾਂਜੀ ਅਮਰਜੀਤ ਸਿੰਘ ਜੀ ਬਨਚੜੀ ਜੀ ਨੂੰ ਦਰਦ ਮਿਲੀ ਆ ਕੋਰਟ ਪੰਜਾਬ ਦੀ ਜ਼ਿਲ੍ਹੇ ਵਿੱਚ ਐਨਐਸਰਿਖਾ ਕਰ ਗਿਆ ਤਾਂ ਕਿ ਕਨਾਂਮਾ ਅਸੀਂ ਧੰਨਵਾਦ ਕਰਦੇ ਹਾਂ ਬਹੁਤ ਵਧੀਆ ਵੀ ਇੱਥੇ ਆ ਜਾਣਗੇ ਨੇੜੇ ਸਾਨੂੰ ਬੜਾ ਮੁਸ਼ਕਲ ਹੀ ਦੂਰ ਜਾਣ ਦੀ ਤੇ ਅਸੀਂ ਇਹ ਵੀ ਕਹਿ ਰਹੇ ਆ ਵੀ ਕੋਈ ਏਡਾ ਵੱਡਾ ਇਸ਼ੂ ਨਹੀਂ ਜਿੱਦਾਂ ਇਹਨਾਂ ਨੂੰ ਡਿਊ ਘੜੇ ਭੇਜਿਆ ਗਿਆ ਪਰ ਵੀ ਅਸੀਂ ਹੁਣ ਗਾਂਹ ਬੇਨਤੀ ਕਰਦੇ ਹਾਂ ਕਿ ਛੇੜਾ ਜਮਾਨਤ ਦਿੱਤੀ ਜਾਵੇ ਤੇ ਉਹਨਾਂ ਨੂੰ ਘਰ ਭੇਜਿਆ ਜਾਵੇ ਮੈਂ ਕਹਿੰਦਾ ਲੇ ਕਾਬੀ ਸਮੇਂ ਪਹਿਲਾਂ ਇਹ ਕੰਮ ਨਹੀਂ ਦੇ ਸਕਦਾ ਆ ਜੀ ਬਿਲਕੁਲ ਤੇ ਤੁਹਾਨੂੰ ਦੱਸ ਰਹੇ ਆ ਵੀ ਸਰਾ ਸਾਰੇ ਸਾਡੇ ਨਾਲ ਥਕਾ ਹੋਇਆ ਵਾ ਪੰਜਾਬ ਦੇ ਨੌਜਵਾਨਾ ਸਾਡੇ ਥੱਕਾ ਹੋਇਆ ਹੈ ਇੱਧਰ ਵਾਲੇ ਬੜੀ ਜਿਹੀ ਵਾਕਿਆ ਦੀ ਗੱਲ ਕਰੀਏ ਤਾਂ ਉਸ ਦਿਨ ਦੇ ਵੀ ਕਮਿਸ਼ਨ ਪਾਲੀ ਦੇ ਨਾਲ ਜਿਹੜਾ ਵਾਕਿਆ ਆ ਇਹ ਸਭ ਕੁਝ ਦੀ ਨਾਲ ਹੀ ਹੋਦਾ ਦੇਖੋ ਜੀ ਮੈਂ ਇਸ ਗੱਲ ਨੂੰ ਪਹਿਲਾਂ ਕਬੂਲ ਚੁਕਾ ਮੈਂ ਟੀਵੀ ਦੇ ਵੇੜੀ ਦੀ ਇਹ ਗੱਲ ਬੋਲੀ ਆ ਵੀ ਠੀਕ ਆ ਅਜ ਨਾਲੇ ਉਠਾਣੇ ਆਏ ਉਹ ਐਡਾ ਵੱਡਾ ਇਸ਼ੂ ਨਹੀਂ ਜਿੱਦਾ ਕਿ ਇਹਦੇ ਤੋਂ ਬਹੁਤ ਬਣਾਇਆ ਗਿਆ ਵੱਡੇ ਵੱਡੇ ਇਸ਼ੂ ਹੋਏ ਆ ਦੂਜੀਆਂ ਸਟੇਟਾਂ ਚ ਉੱਥੇ ਕਿਹਤੇ ਐਨਐਸ ਲੱਗੀ ਇਹ ਇਹਨਾਂ ਮੁੰਡਿਆਂ ਦੇ ਕਿਉਂ ਇਹਨਾਂ ਨੌਜਵਾਨਾਂ ਦੇ ਕਿਉਂ ਲੱਗੀ ਤੇ ਕੋਈ ਪੰਜਾਬ ਨਾਲ ਥਾਣੇ ਦੇ ਵਿੱਚ ਕੋਈ ਲੁੱਟ ਨਹੀਂ ਖੋਹ ਨਹੀਂ ਕੋਈ ਇਥਿਆਰ ਨਹੀਂ ਬਰਾਮਦ ਹੋਇਆ ਵੀ ਜਿਹੜਾ ਇਹਨਾਂ ਕੋ ਆਇਆ ਹੋਵੇ ਨਜਾਇਜ਼ ਕੀਤੀ ਗਈ ਹੈ ਬਿਲਕੁਲ ਅਸੀਂ ਨੇ ਕਾਰਨੇ ਸਮਝਦੇ ਹਾਂ ਅੱਜ ਰਾਲਾ ਅਸੀਂ ਨੇ ਕਾਰਨੇ ਸਮਝਦੇ ਹਾਂ ਕਿ ਸਿਰਫ ਇਹਨਾਂ ਨੂੰ ਇਹ ਦਿਸ ਰਿਹਾ ਹੈ ਕਿ ਜਿੱਦਾਂ ਚੱਲ ਰਿਹਾ ਅਮਰਪਾਲ ਸਿੰਘ ਜੇ ਇੱਕ ਸਾਲ ਹੋਰ ਚੱਲ ਗਏ ਤੇ ਸਾਡੇ ਪੈਰਾਂ ਤੋਂ ਸਿਆਸੀ ਜ਼ਮੀਨ ਜੋ ਖਿਸਕ ਰਹੀ ਨੌਜਵਾਨ ਧੜਾ ਧੜ ਉਹਨਾਂ ਜੁੜ ਰਹੇ ਪਰ ਇਹ ਗੱਲ ਇਹਨਾਂ ਨੂੰ ਵਹਿਮ ਆ ਕਿ ਇਹਨੂੰ ਅੰਦਰ ਕਰਕੇ ਤੇ ਅਸੀਂ ਹੋਰ ਕੁਝ ਪ੍ਰਾਪਤੀ ਕਰ ਜਾਾਂਗੇ ਇਹ ਉਹਨਾਂ ਦੇ ਉਲਟ ਜਾ ਰਿਹਾ ਮੈਂ ਇਹੋ ਬੇਨਤੀਆਂ ਸਰਕਾਰਾਂ ਨੂੰ ਕਰਦਾ ਕਿ ਜੇ ਤੁਸੀਂ ਉਹਨਾਂ ਨੂੰ ਨਾ ਭੇਜਦੇ ਦੇ ਪਰਿਵਾਰ ਨੂੰ ਵਸਾਕੀ ਦੇ ਅੰਦਰ ਨਾ ਭੇਜਦੇ ਤੇ ਕਦੀ ਅਮਰਪਾਲ ਸਿੰਘ ਨਾ ਐਮਪੀ ਕੋਲਣਾ ਨਾ ਬਣਨ ਹੋ ਸਕਦਾ ਕਿ ਜੇ ਇਹ ਰਤੀਰਾ ਸਰਕਾਰਾਂ ਰੱਖਿਆ ਤੇ 27 ਦੇ ਵਿੱਚ ਮੁੱਖ ਮੰਤਰੀ ਪੰਜਾਬ ਹੋਣਗੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰਾਂ ਨੂੰ ਵੀ ਅਜੇ ਵੀ ਸਮਝ ਜੋ ਨਾ ਇਹ ਜਾ ਵਿਤਕਰਾ ਕਰੋ ਕਿਉਂਕਿ ਸਿਆਸਤ ਆਪਾਂ ਵਧੀਆ ਕਰੀਏ ਜਿਹਦੇ ਤੇ ਕੋਈ ਜਾਇਜ਼ ਹੋਵੇ ਸਜ਼ਾ ਮਿਲਣੀ ਚਾਹੀਦੀ ਆ ਜਿੰਨੀ ਗਲਤੀ ਹੋਵੇ ਕਿਉਂਕਿ ਲੋੜ ਤੋਂ ਵੱਧ ਜਿਹੜੀ ਸਜ਼ਾ ਹੋ ਉਹ ਗਲਤ ਆ ਅਸੀਂ ਖੜੀ ਗੱਲ ਕਰੀ ਤਾਂ ਲੱਗਦਾ ਇੱਕ ਸਿੱਖਰ ਕਰਕੇ ਇਹ ਵੇਖੋ ਤਾਨੂੰ ਪਹਿਲੇ ਬੇਟਾ ਪਤਾ ਵਾ ਤੂੰ ਸਿੱਖਿਆ ਸਿੱਖਾਂ ਨਾਲ ਤੇਰਾ ਸ਼ੁਰੂ ਤੋਂ ਹੋ ਰਿਹਾ ਇਕੋ ਅੱਜ ਨਵੀਂ ਗੱਲ ਨਹੀਂ ਗਈ ਸ਼ੁਰੂ ਤੋਂ ਆਇਆ ਆਹ ਇਹ ਜਿਹੜਾ ਪੇਸ਼ ਕੀਤਾ ਜਾ ਰਿਹਾ ਦੇਖੋ ਜਿਹੜਾ ਪੇਸ਼ ਕੀਤਾ ਜਾ ਰਿਹਾ ਇੱਕ ਡਰਾਮਾ ਹੈ ਇੱਕ ਸਿੱਖ ਮੁੰਡਿਆਂ ਨੂੰ ਜਾਣ ਬੁੱਝ ਕੇ ਇੱਕ ਕਾਮ ਦੇ ਮੁੰਡਿਆਂ ਨੂੰ ਵਰਲਡ ਦੇ ਵਿੱਚ ਉਹਨਾਂ ਨੂੰ ਡੀਫੇਮ ਕਰਨਾ ਜਾਣ ਬੁੱਝ ਕੇ ਦਿਖਾਉਣਾ ਕਿ ਇੱਕ ਐਡੀ ਵੱਡੀ ਪਾਰਟੀ ਹੈ ਜਿਹੜੇ ਜਿਹੜੇ ਪਾਰਟੀ ਬਣਾਈ ਜਿਨ੍ਹਾਂ ਦੇ ਨਾਂ ਦੇ ਉਹ ਇੱਕ ਤਰ੍ਹਾਂ ਦੇ ਗੈਂਗਸਟਰ ਟਾਈਪ ਉਹਨਾਂ ਨੇ ਹਮਲੇ ਕੀਤੇ ਥਾਣਿਆਂ ਦੇ ਉੱਪਰ ਅਰਕਸਾ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਇਹਨਾਂ 9-10 ਬੰਦਿਆਂ ਦੇ ਖਿਲਾਫ ਕੋਈ ਐਪਲੀਕੇਸ਼ਨ ਨਹੀਂ ਹੁਣ ਇੱਕ ਬਾਗੇ ਪੁਰਾਣੇ ਪਰਚਾ ਦਰਜ ਹੋਇਆ ਹੈ ਜਿੱਚ ਕਿਹਾ ਹੇਟ ਸਪੀਚ ਯਰ ਹੇਟ ਸਪੀਚ ਦਾ ਐਸਾ ਸੈਂਟਰ ਗਵਰਨਮੈਂਟ ਕਰ ਰਹੀ ਹੈ ਉਹ ਕਟਗਿੰਦੀਆਂ ਦੇ ਖਿਲਾਫ ਬੋਲ ਰਹੀ ਹੈ ਕਿਸੇ ਬੰਦੇ ਦੇ ਹੇਟ ਸਪੀਚ ਦਾ ਪਰਚਾ ਦਰਜ ਨਹੀਂ ਜਿਹੜੇ ਅਸੀਂ ਆ ਪੰਜਾਬ ਦੇ ਅੰਦਰ ਕੁਐਸਚਨ ਪੁੱਟ ਕਰਦੇ ਅਸੀਂ ਅੱਤਵਾਦੀ ਨਹੀਂ ਅਸੀਂ ਇਸ ਸਟੇਟ ਦੇ ਨਾਲ ਖੜੇ ਹਾਂ ਸਟੇਟ ਨਾਲ ੱੱਕਾ ਆਇਆ ਅਸੀਂ ਕੁਐਸਚਨ ਪੁੱਟ ਕਰਦੇ ਆਂ ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਆਂ ਪੰਜਾਬ ਦੀ ਪੰਜਾਬ ਦੇ ਜਿਹੜੇ ਧੱਕੇ ਹੋਏ ਨੇ ਉਹਨਾਂ ਦੀ ਗੱਲ ਕਰਦੇ ਆਂ ਤਾਂ ਉਦੋਂ ਇਹਨਾਂ ਨੂੰ ਅਸੀਂ ਅੱਤਵਾਦੀ ਲੱਗਦੇ ਆਂ ਗੱਲ ਤਾਂ ਇੰਨੀ ਕੁ ਹੀ ਐ ਉਹ ਐਸੀ ਗੱਲ ਨਹੀਂ ਨਾ ਕੋਈ ਰਿਕਵਰੀ ਐ ਨਾ ਕੋਈ ਸ਼ਾਇਕ ਸਟੇਟ ਦਾ ਇੱਕ ਹਊਆ ਬਣਾਇਆ ਪਹਿਲੀ ਗੁਰੇ ਸੋ ਦੇ ਸਾਥੀ ਗੇਸ਼ ਕੀਤੇਗੇ ਮੈਂ ਪਤਾ ਨਹੀਂ ਕਿ ਕਿਹੜਾ ਅੱਜ ਕੀਤੇ ਨਾ ਪਹਿਲੀ ਗੁਰੇ ਰਿਕਵਰੀ ਹੋਈ ਸੀ ਇਹਨਾਂ ਕੋਲੋਂ ਕੁਝ ਵੀ ਰਿਕਵਰੀ ਨਹੀਂ ਹੋਈ ਉਸ ਦਿਨ ਇੱਕ ਦਿਨ ਡੀਐਸਪੀ ਨੇ ਇੱਕ ਫੋਟੋ ਦਿਖਾਈ ਸੀ ਕਿ ਉਹ ਫੋਟੋ ਦੇ ਵਿੱਚ ਭਾਈ ਪੱਪਲ ਪ੍ਰੀਤ ਦਾ ਤਿੰਨ ਚਾਰ ਬੰਦੇ ਖੜੇ ਨੇ ਤ ਬੜੀ ਇੱਕ ਮਾਗੂਨ ਸਟੇਟ ਕੋਡ ਨਲੈਕੀ ਵਾਲੀ ਗੱਲ ਹੈ ਫੋਟੋ ਦਾ ਫੇਸਬੁੱਕ ਕੁਝ ਮਾਵਾ ਦੇ